ਜਿਹੜੇ ਗਿੱਟਿਆਂ ਤੇ ਧਾਗਾ ਬੰਨ੍ਹਦੇ ਨੇ ਨਾ, ਮੈਂ ਇਹ ਸਮਝਦਾ ਵੀ ਭੇਡਾਂ ਇਹ ਸਿੰਘਾਂ ਦਾ ਕੰਮ ਨਹੀਂ। ਜਿਹੜਾ ਗਿੱਟਿਆਂ ਤੇ ਧਾਗਾ ਤਾਂ ਬੜਾ ਬੜਾ ਉਲਟਾ ਪ੍ਰਚਾਰ, ਬੜੇ ਕਿਸੇ ਨੇ ਬਾਹਾਂ ਤੇ ਬੱਧਾ, ਕਿਸੇ ਲੱਤ ਤੇ ਬੱਧਾ। ਰਹਿਤਨਾਮੇ 'ਚ ਲਿਖਿਆ ਜੇ ਸਿੱਖ ਹੋਏ ਗਲ ਤਾਗਾ ਮੇਲੇ, ਚੌਪਟ ਬਾਜੀ ਗਨਕਾ ਖੇਲੇ, ਸਹਿਸ ਜਨਮ ਸੁਆਨ ਖੇਲੇ। ਜਿਹੜਾ ਸਿੱਖ ਦਾ ਪੁੱਤ ਹੋ ਕੇ ਤਾਗਾ ਪਾਉਂਦਾ ਜਾਂ ਪਾਉਂਦਾ, ਇੱਕ ਹਜ਼ਾਰ ਕੁੱਤੇ ਦੀ ਜੂਨ ਭੋਗੇਗਾ, ਅਕੋਰਡਿੰਗ ਟੂ ਰਹਿਤਨਾਮੇ। ਸਾਨੂੰ ਤਾਗਾ ਚੇਤੇ ਰਹਿ ਗਿਆ, ਸਾਨੂੰ ਗੁਰੂ ਦੀ ਕਿਰਪਾਨ ਭੁੱਲ ਗਈ। ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ। ਔਰ ਗੁਰੂ ਨੇ ਸਾਨੂੰ ਕੀ ਕ੍ਰਾਂਤੀ ਲਿਆ ਕੇ ਦਿੱਤੀ। ਤਲਵਾਰ ਬੜੀ ਪੁਰਾਣੀ ਹੈ, ਲੇਕਿਨ ਸਾਨੂੰ ਗੁਰੂ ਨੇ ਕਿਰਪਾਨ ਦਿੱਤੀ। ਯਾਦ ਰੱਖੋ, ਜਿਹੜਾ ਗੁਰੂ ਦੀ ਮਰਿਆਦਾ ਤੋਂ ਬਾਹਰ, ਉਹ ਗੁਰੂ ਕਾ ਸਿੱਖ ਨਹੀਂ। ਆਪਾਂ ਜਾਪ ਵੀ ਛੱਡ ਗਏ, ਆਪਾਂ ਜਪਜੀ ਵੀ ਛੱਡ ਗਏ, ਅਸੀਂ ਕੰਨਾਂ 'ਚ ਫੂਕਾਂ ਮਰਾਉਣ ਲੱਗ ਪਏ, ਤੇ ਅਜੇ ਵੀ ਅਸੀਂ ਕਹਿੰਦੇ ਸਿੱਖ ਹਾਂ। ਅੱਜ ਕੱਲ੍ਹ ਲੋਕੀ ਰਾਸ਼ੀਆਂ ਦੇ ਬੜੇ ਸ਼ੌਕੀਨ, ਰਾਸ਼ੀਆਂ ਦੇ ਆ। ਕਈਆਂ ਨੇ ਪੰਜ ਪੰਜ ਛਾਪਾਂ ਪਾਈਆਂ ਨੇ। ਇਹ ਮਕਰ ਰਾਸ਼ੀ ਦੀ ਛਾਪ ਹੈ, ਇਹ ਕੁੰਭ ਦੀ ਹੈ, ਇਹ ਮੇਘ ਦੀ ਹੈ। ਮੈਂ ਕਿਹਾ ਵੀ ਤੂੰ ਬਾਰਾਂ ਦੀ ਗੱਲ ਕਰਦਾ ਨਾ, ਮੈਂ ਬਹੱਤਰ ਰਾਸ਼ੀਆਂ ਦੀ ਇੱਕੋ ਇੱਕ ਆਪ ਆਯੂ ਗੁਰੂ ਗੋਬਿੰਦ ਸਿੰਘ ਦੀ ਕਿਰਪਾਨ ਦੀ ਕਿਰਪਾ ਹੋ ਗਈ ਤੇ ਮੈਨੂੰ ਇਹਨਾਂ ਦਾ ਗ੍ਰਹਿਣ ਨਹੀਂ ਲੱਗਣਾ। ਤੂੰ ਤਾਂ ਨਹੀਂ ਵੀ ਮਕਰ ਰਾਸ਼ੀ ਮੇਰੇ ਤੇ ਪ੍ਰਭਾਵ ਨਾ ਪਾਵੇਗੀ ਫਲਾਣੇ ਛਾਪ ਨਾਲ ਤੇ ਫਲਾਣੇ ਮੁੰਦੇ ਨਾਲ। ਮੈਂ ਕਿਹਾ ਮੈਂ ਕਲਗੀਧਰ ਪਾਤਸ਼ਾਹ ਦੇ ਇੱਕੋ ਕੜਾ ਪਾਇਆ ਜਿਹਦੇ ਤੇ ਗ੍ਰਹਿ ਚੱਲ ਹੀ ਨਹੀਂ ਸਕਦਾ। ਜਿਹੜੇ ਗਿੱਟਿਆਂ